ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਪਹਿਲਾਂ ਹੀ ਪੰਜਾਬ ਦੇ ਕਿਸਾਨਾਂ ਤੋਂ ਪਰੇਸ਼ਾਨ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਨਵੇਂ-ਨਵੇਂ ਝੰਨ ਚੜ੍ਹਾ ਰਹੇ ਨੇ। ਕਦੇ ਬਲਕਾਰ ਸਿੰਘ ਸਿੱਧੂ, ਕਦੇ ਨਰਿੰਦਰ ਕੌਰ ਭਰਾਜ ਤੇ ਕਦੇ ਹੋਰ। ਲੇਕਿਨ ਇੱਧਰ ਇੱਕ ਹੋਰ ਵੱਡਾ ਕਾਰਾ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ। ਨੀਲੀ ਪੀਲੀ ਉਹਦੀ ਫਿਲਮ ਜਿਹੜੀ ਹੈ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭਾਜੜਾਂ ਪੈ ਗਈਆਂ ਨੇ ਕਿ ਆਖਰਕਾਰ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ ਮੇਰੇ ਵਿਧਾਇਕਾਂ, ਮੰਤਰੀਆਂ ਵੱਲੋਂ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੇ ਆਲਰੇਡੀ ਟੈਨਸ਼ਨ ਦੇ ਵਿੱਚ ਨੇ, ਸਦਮੇ ਦੇ ਵਿੱਚ ਹੋਏ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਬਣੇਗਾ ਆਮ ਆਦਮੀ ਪਾਰਟੀ ਦਾ। ਲੇਕਿਨ ਇੱਧਰ ਇੱਕ ਹੋਰ ਵੱਡਾ ਮਾਮਲਾ ਆਇਆ ਹੈ ਨੀਲੀ ਫਿਲਮ ਨੂੰ ਲੈ ਕੇ। ਯਾਨੀ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਇਸ ਵੱਡੇ ਆਗੂ ਨੇ ਇੱਕ ਵਿਧਵਾ ਔਰਤ ਨੂੰ ਮਾਰਕੀਟ ਕਮੇਟੀ ਦੇ ਵਿੱਚ ਨੌਕਰੀ ਦੇਣ ਦਾ ਭਰੋਸਾ ਕੀਤਾ, ਫਿਰ ਉਸ ਦੇ ਨਾਲ ਨਜਾਇਜ਼ ਸਬੰਧ ਬਣਾਏ, ਫਿਰ ਉਸ ਦੀ ਵੀਡੀਓ ਬਣਾਈ ਗਈ। ਅਸੀਂ ਉਹ ਵੀਡੀਓ ਜਿਹੜੀ ਹੈ, ਕੁਝ ਸੁਪਰੀਮ ਕੋਰਟ ਦੇ, ਕੁਝ ਹਾਈ ਕੋਰਟ ਦੇ ਕਾਨੂੰਨ ਹੁੰਦੇ ਨੇ, ਉਹ ਤੁਹਾਨੂੰ ਦਿਖਾ ਨਹੀਂ ਸਕਦੇ, ਲੇਕਿਨ ਆਮ ਆਦਮੀ ਪਾਰਟੀ ਦੇ ਉਸ ਮੌਜੂਦਾ ਆਗੂ ਦੀ ਜਿਹੜੀ ਹੈ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਐਡਵੋਕੇਟ ਗੁਰਦੀਪ ਸਿੰਘ ਹੁੰਦਲ, ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਹਲਕਾ ਗਿੱਦੜਬਾਹਾ ਤੋਂ। ਐਡਵੋਕੇਟ ਗੁਰਦੀਪ ਸਿੰਘ ਹੁੰਦਲ ਜਿਹੜੇ ਨੇ ਵਿਵਾਦਾਂ ਦੇ ਵਿੱਚ ਘਿਰ ਗਏ ਨੇ, ਤੰਜ ਕੱਸੇ ਜਾ ਰਹੇ ਨੇ ਦੂਜੀਆਂ ਸਾਰੀਆਂ ਪਾਰਟੀਆਂ ਵੱਲੋਂ। ਸੋਸ਼ਲ ਮੀਡੀਆ ਤੇ ਉਸ ਦੀ ਨੀਲੀ ਫਿਲਮ ਜਿਹੜੀ ਹੈ ਪਹਿਲ ਦੇ ਆਧਾਰ ਤੇ ਜਿਹੜੀ ਹੈ ਦੇਖੀ ਜਾ ਰਹੀ ਹੈ। ਕੁਝ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਕਿਹਾ ਹੈ ਕਿ ਅਸੀਂ, ਕਾਨੂੰਨ ਹੁੰਦੇ ਨੇ ਪੱਤਰਕਾਰਾਂ ਦੇ ਲਈ ਕੁਝ, ਅਸੀਂ ਅਧਿਕਾਰਤ ਵੀਡੀਓ ਜਾਂ ਗੈਰ ਅਧਿਕਾਰਤ ਵੀਡੀਓ ਕਈ ਵਾਰ ਸੋਸ਼ਲ ਮੀਡੀਆ ਤੇ ਜਾਂ ਆਪਣੇ ਪਲੇਟਫਾਰਮ ਤੋਂ ਨਹੀਂ ਜਿਹੜੀ ਵਾਇਰਲ ਕਰ ਸਕਦੇ, ਕਿਉਂਕਿ ਸਾਨੂੰ ਇੰਸਟਰਕਸ਼ਨਸ, ਹਦਾਇਤਾਂ ਹੁੰਦੀਆਂ ਨੇ ਪੰਜਾਬ ਅਤੇ ਹਰਿਆਣਾ ਅਤੇ ਦੂਸਰੇ ਪਾਸੇ ਸੁਪਰੀਮ ਕੋਰਟ ਵੱਲੋਂ। ਲੇਕਿਨ ਗੁਰਦੀਪ ਸਿੰਘ ਹੁੰਦਲ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਐਜ਼ ਏ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਵਿਧਵਾ ਔਰਤ ਨੂੰ ਜਿਹੜਾ ਨੌਕਰੀ ਦਾ ਝਾਂਸਾ ਦਿੱਤਾ ਗਿਆ, ਫਿਰ ਉਸ ਦੇ ਨਾਲ ਜਿਨਸੀ ਸਬੰਧ ਬਣਾਏ ਗਏ, ਫਿਰ ਉਸ ਤੋਂ ਬਾਅਦ ਜਿਹੜਾ ਹੈ ਉਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ।
ਹੁਣ ਸਾਰੇ ਪਾਸੇ ਰੱਜ ਕੇ ਲੋਕ ਜਿਹੜੇ ਨੇ ਉਹ ਤੰਜ ਕੱਸ ਰਹੇ ਨੇ, ਜਿਹੜੀ ਹੈ ਉਹ ਕਹਿ ਰਹੇ ਨੇ ਕਿ ਇਹੋ ਜਿਹੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੱਠਾ ਬੈਠ ਜਾਵੇਗਾ। ਕਿਉਂ ਬੈਠੇਗਾ? ਕਿਉਂਕਿ ਕਦੇ ਬਲਕਾਰ ਸਿੰਘ ਸਿੱਧੂ, ਕਦੇ ਨਰਿੰਦਰ ਕੌਰ ਭਰਾਜ, ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਆ ਜਿਹੜਾ ਸਿਆਪਾ, ਨਵਾਂ ਪੰਗਾ ਛਿੜ ਲਿਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਅਤੇ ਹੁਣ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਹਲਕਾ ਗਿੱਦੜਬਾਹਾ ਤੋਂ, ਐਡਵੋਕੇਟ ਹਰਜਿੰਦਰ ਸਿੰਘ ਹੁੰਦਲ, ਵਿਵਾਦਾਂ ਦੇ ਵਿੱਚ ਨਹੀਂ, ਉਹ ਸੱਚਮੁੱਚ ਵੈਸੇ ਤਾਂ ਸਪਸ਼ਟੀਕਰਨ ਦੇ ਰਹੇ ਨੇ ਕਿ AI ਦੀ ਮਦਦ ਨਾਲ ਇਹ ਵੀਡੀਓ ਬਣਾਈ ਗਈ ਹੈ, ਲੇਕਿਨ 99% ਲੋਕਾਂ ਦਾ ਕਹਿਣਾ ਹੈ ਕਿ ਇਹ ਐਡਵੋਕੇਟ ਹਰਦੀਪ ਸਿੰਘ ਹੁੰਦਲ ਖੁਦ ਨੇ, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਧੰਨਵਾਦ।